ਬੋਲੇ ਸੋ ਨਿਰਭੈ
ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਜੋ ਬੋਲੇ ਸੋ ਨਿਰਭੈ
ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਬੋਲੇ ਸੋ ਨਿਰਭੈ ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸਾਰੀ ਸੰਗਤ ਨੂੰ ਮੈਂ ਬੇਨਤੀ ਕਰਦਾ, ਜਿਹੜੇ ਵਿਪਨ ਸੱਭਰਵਾਲ ਜੀ ਸਾਡੇ ਵੱਡੇ ਵੀਰ ਸਾਡੇ ਕੋਲ ਅੱਜ ਆਏ ਆ, ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਆ। ਅਸੀਂ ਇਹਨਾਂ ਨਾਲ ਮੋਢੇ ਨਾਲ ਮੋਢਾ ਮਿਲਾ ਕੇ ਖੜੇ ਆ। ਜੋ ਵੀ ਇਹਨਾਂ ਨੇ ਸਾਨੂੰ ਸੇਵਾ ਲਾਈ ਆ, ਉਹਦੇ ਮੁਤਾਬਕ ਅਸੀਂ ਇਹਨਾਂ ਨਾਲ ਖੜੇ ਆ, ਕਿਉਂਕਿ ਹਰ ਸਾਲ ਦੀ ਤਰ੍ਹਾਂ ਲੱਖਾਂ ਕਰੋੜਾਂ ਦੀਆਂ ਬੱਸਾਂ ਸਾਡੇ ਪਿੰਡਾਂ ਦੇ ਵਿੱਚ ਭੇਜਦੇ ਆ ਸਾਰਿਆਂ ਦੇ। ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਆ ਕਿ ਵਿਪਨ ਸੱਭਰਵਾਲ ਜੀ ਦਾ ਮੋਢੇ ਨਾਲ ਮੋਢਾ ਲਾ ਕੇ ਸਾਥ ਦਿਓ ਸਾਰੇ। ਸਾਰੇ ਸਾਡੇ ਸਮਾਜ ਨੂੰ ਬੇਨਤੀ ਆ ਕਿ ਜਿੰਨੇ ਮੇਰੇ ਭੈਣ ਭਰਾ, ਸਾਰਿਆਂ ਨੂੰ ਬੇਨਤੀ ਆ ਕਿ ਹਰ ਸਾਲ ਦੀ ਤਰ੍ਹਾਂ ਇਸ ਵਾਰ ਵੀ ਸਾਨੂੰ ਵਿਪਨ ਸੱਭਰਵਾਲ ਜੀ ਨੇ ਵੀਹ ਬੱਸਾਂ ਭੇਜੀਆਂ ਤੇ ਅਸੀਂ ਲਹਾਰਾ, ਪ੍ਰਤਾਪਰਾ ਤੇ ਕੰਗ ਸਾਬੂ ਤੇ ਸਹਿਮ, ਜਿੰਨੇ ਵੀ ਪਿੰਡ ਮੇਰੇ ਲਾਗੇ ਲਾਗੇ ਲੱਗਦੇ ਆ, ਅਸੀਂ ਸਾਰਿਆਂ ਨੂੰ ਬੱਸਾਂ ਭੇਜਦੇ ਆ। ਇਹ ਜੋ ਇਹ ਸਾਨੂੰ ਬੱਸਾਂ ਭੇਜਦੇ ਆ, ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਆ। ਬੋਲੇ ਸੋ ਨਿਰਭੈ। ਅਸੀਂ ਵਿਪਨ ਸੱਭਰਵਾਲ ਜੀ, ਗੁਰਜੀਵ ਗੋਰਾ ਜੀ ਤੇ ਇਹਨਾਂ ਦੀ ਸਮੁੱਚੀ ਟੀਮ ਦਾ ਬਹੁਤ ਧੰਨਵਾਦ ਕਰਦੇ ਆ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਜੋ ਬੋਲੇ ਸੋ ਨਿਰਭੈ ਭਗਵਾਨ ਵਾਲਮੀਕਿ ਮਹਾਰਾਜ ਕੀ ਜੈ। ਅੱਜ ਪਿੰਡ ਪ੍ਰਤਾਪਰਾ ਭਗਵਾਨ ਵਾਲਮੀਕਿ ਮੰਦਿਰ ਦੇ ਵਿੱਚ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਇੱਕ ਵਿਸ਼ਾਲ ਮੀਟਿੰਗ ਦਾ ਆਯੋਜਨ ਮੇਰਾ ਬਹੁਤ ਹੀ ਪਿਆਰਾ ਮੇਰਾ ਭਰਾ ਸਾਬਕਾ ਸਰਪੰਚ ਸਾਬੀ ਜੀ ਵੱਲੋਂ ਕੀਤਾ ਗਿਆ ਅਤੇ ਮੰਦਿਰ ਦੇ ਪ੍ਰਧਾਨ ਹਰਨੇਕ ਨੇਕੀ ਜੀ ਅਤੇ ਇਹਨਾਂ ਦੀ ਸਾਰੀ ਸਮੁੱਚੀ ਟ- ਟੀਮ ਵੱਲੋਂ ਅੱਜ ਇੱਥੇ ਪਿੰਡ ਦੇ ਵਿੱਚ ਮੰਦਿਰ ਦੇ ਵਿੱਚ ਬੈਠ ਕੇ ਮੀਟਿੰਗ ਹੋਈ ਆ ਔਰ ਵੀਹ ਬੱਸਾਂ ਜਿਹੜੀਆਂ ਸਾਬੀ ਜੀ ਨੇ ਕਹੀਆਂ ਵਾ, ਅਸੀਂ ਵੀਹ ਦੀਆਂ ਵੀਹ ਬੱਸਾਂ ਸਾਬੀ ਜੀ ਨੂੰ ਭੇਜਾਂਗੇ ਔਰ ਸਾਬੀ ਜੀ ਸਾਰੀ ਸੰਗਤ ਨੂੰ ਬਿਠਾ ਕੇ ਪ੍ਰਭੂ ਪਿਤਾ ਪ੍ਰਮਾਤਮਾ ਭਗਵਾਨ ਵਾਲਮੀਕਿ ਮਹਾਰਾਜ ਜੀ ਦੇ ਮੰਦਿਰ ਅਲੀ ਮਹੱਲੇ ਪਹੁੰਚ ਕੇ ਤੀਰਥ ਯਾਤਰਾ ਦਾ ਹਿੱਸਾ ਬਣਨਗੇ ਔਰ ਪਾਲਕੀ ਸਾਹਿਬ ਦੇ ਪਿੱਛੇ ਚੱਲ ਕੇ ਪ੍ਰਭੂ ਪਿਤਾ ਪ੍ਰਮਾਤਮਾ ਭਗਵਾਨ ਵਾਲਮੀਕਿ ਮਹਾਰਾਜ ਜੀ ਦੇ ਦਰਸ਼ਨ ਅੰਮ੍ਰਿਤਸਰ ਜਾ ਕੇ ਪੂਰੀ ਸੰਗਤ ਨੂੰ ਦਰਸ਼ਨ ਕਰਾਉਣਗੇ। ਤੇ ਮੈਂ ਇਹਨਾਂ ਦੀ ਸਮੁੱਚੀ ਕਮੇਟੀ ਦਾ, ਜਿੰਨੇ ਲਾਗੇ ਲਾਗੇ ਦੇ ਪਿੰਡਾਂ ਦੇ ਜਿਹੜੇ ਮੋਹਤਬਰ ਵਿਅਕਤੀ ਆਏ ਆ, ਨਾਮਾਂ ਦੀ ਤਫਤੀਸ਼ ਨਾ ਜਾਂਦੇ ਹੋਏ ਉਹਨਾਂ ਸਾਰਿਆਂ ਨੂੰ ਦਿਲ ਦੀਆਂ ਗਹਿਰਾਈਆਂ ਨਾਲ ਧੰਨਵਾਦ ਕਰਦਾ ਅਤੇ ਪ੍ਰਮਾਤਮਾ ਅੱਗੇ ਅਰਦਾਸ ਕਰਦਾ ਕਿ ਪ੍ਰਮਾਤਮਾ ਇਹਨਾਂ ਦੀਆਂ ਜਿੰਨੀਆਂ ਮਨੋਕਾਮਨਾਵਾਂ, ਜਿੰਨੀਆਂ ਆਸਥਾ ਨਾਲ ਇਹ ਤੀਰਥ ਯਾਤਰਾ ਤੇ ਜਾ ਰਹੇ ਆ ਔਰ ਪ੍ਰਮਾਤਮਾ ਦੇ ਇਹ ਦਰਸ਼ਨਾਂ ਲਈ ਜਾ ਰਹੇ ਆ, ਤਾਂ ਪ੍ਰਮਾਤਮਾ ਸਾਰੇ ਭਰਾਵਾਂ ਦੀਆਂ ਮਨੋਕਾਮਨਾ ਪੂਰੀਆਂ ਕਰਨ। ਤੇ ਛੇ ਅਕਤੂਬਰ ਨੂੰ ਜਿਹੜੀ ਸ਼ਹਿਰ ਦੀ ਸ਼ੋਭਾ ਯਾਤਰਾ ਵੀ ਉਤਸਵ ਕਮੇਟੀ ਵੱਲੋਂ ਸਾਰੇ ਕਾਰਿਆਕਰਤਾ ਵੱਲੋਂ ਕੱਢੀ ਜਾ ਰਹੀ ਆ, ਉਹਦੇ ਵਿੱਚ ਵੀ ਵੱਡੀ ਗਿਣਤੀ 'ਚ ਇਹ ਜਿੰਨੇ ਜਿੰਨੇ ਲਾਗੇ ਲਾਗੇ ਦੇ ਪਿੰਡ ਆ, ਆਪਣੇ ਆਪਣੇ ਪੱਧਰ ਤੇ ਆਪਣੀਆਂ ਆਪਣੀਆਂ ਟਰਾਲੀਆਂ ਲੈ ਕੇ ਇਹ ਛੇ ਅਕਤੂਬਰ ਨੂੰ ਵੀ ਸਾਡੇ ਕੋਲ ਪਹੁੰਚਣਗੇ ਔਰ ਪ੍ਰਭੂ ਪਿਤਾ ਪ੍ਰਮਾਤਮਾ ਭਗਵਾਨ ਵਾਲਮੀਕਿ ਮਹਾਰਾਜ ਜੀ ਦਾ ਗੁਣਗਾਨ ਕਰਕੇ ਪ੍ਰਮਾਤਮਾ ਦਾ ਆਸ਼ੀਰਵਾਦ ਲੈਣਗੇ ਤੇ ਸੱਤ ਅਕਤੂਬਰ ਨੂੰ ਆਪਣੇ ਆਪਣੇ ਨਗਰ 'ਚ, ਆਪਣੇ ਆਪਣੇ ਮੰਦਰਾਂ 'ਚ ਇਹ ਦੀਪਮਾਲਾ ਤਾਂ ਕਰਨਗੇ ਔਰ ਘਰਾਂ ਦੇ ਵਿੱਚ ਵੀ ਲੜੀਆਂ ਵਗੈਰਾ ਸਟਾ ਕੇ ਘਰਾਂ 'ਚ ਵੀ ਦੀਪਮਾਲਾ ਕਰਨਗੇ। ਤੇ ਮੈਂ ਫਿਰ ਤੋਂ ਪੂਰੀ ਸਮੁੱਚੀ ਕਮੇਟੀ ਦਾ, ਇੱਥੋਂ ਦੇ ਨਗਰ ਦਾ, ਅਲੱਗ-ਅਲੱਗ ਪਿੰਡਾਂ 'ਚੋਂ ਆਏ ਜਿਹੜੇ ਅਹੁਦੇਦਾਰ ਸਾਹਿਬਾਨ, ਉਹ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਹਾਂਜੀ।
ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕਿ ਮਹਾਰਾਜ ਕੀ ਜੈ। ਉਹ ਜਿਵੇਂ ਕਿ ਤੁਸੀਂ ਸਾਰੇ ਜਣੇ ਜਾਣਦੇ ਹੋ ਕਿ ਸਤਾਈ ਤਰੀਕ ਨੂੰ, ਸਤਾਈ ਸਤੰਬਰ ਨੂੰ ਬੜੀ ਸ਼ਰਧਾ ਤੇ ਧੂਮਧਾਮ ਦੇ ਨਾਲ ਸ਼ੋਭਾ ਯਾਤਰਾ ਜੋ ਕਿ ਪ੍ਰਭੂ ਵਾਲਮੀਕੀ ਤੀਰਥ ਵਿੱਚ ਜਾ ਰਹੀ ਹੈ, ਔਰ ਸਾਰੀਆਂ ਹੀ ਸੰਗਤਾਂ ਨੂੰ ਬੇਨਤੀ ਹੈ ਕਿ ਹੁੰਮ ਹੁਮਾ ਕੇ ਪਹੁੰਚੋ, ਤਾਂ ਜੋ ਹਮੇਸ਼ਾ ਦੀ ਤਰ੍ਹਾਂ ਇਸ ਵਾਰ ਵੀ ਅਸੀਂ ਸਾਰੇ ਜਾਣੇ ਰਲ ਮਿਲ ਕੇ ਪ੍ਰਭੂ ਵਾਲਮੀਕੀ ਮਹਾਰਾਜ ਦੀਆਂ ਖੁਸ਼ੀਆਂ ਦੇ ਵਿੱਚ ਸ਼ਾਮਲ ਹੋ ਕੇ ਔਰ ਸਾਰੇ ਜਾਣੇ ਆਪਾਂ ਘਰਾਂ ਵਿੱਚ ਵੀ ਖੁਸ਼ੀਆਂ ਮਨਾਈਏ, ਔਰ ਤਾਂ ਜੋ ਪ੍ਰਭੂ ਵਾਲਮੀਕੀ ਮਹਾਰਾਜ ਜੀ ਆਪਾਂ ਨੂੰ ਸਾਰਿਆਂ ਨੂੰ ਹੀ ਹਮੇਸ਼ਾ ਹੀ ਤੰਦਰੁਸਤੀ ਦੇਵੇ।